ਨਸ਼ਿਆਂ ਦੇ ਖਿਲਾਫ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ, ਜਿੱਥੇ ਕਿ ਇਸ ਕਾਰਵਾਈ ਦੇ ਤਹਿਤ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ, ਉਹਨਾਂ ਦੀ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ। ਉੱਥੇ ਬਰਨਾਲਾ ਪੁਲਿਸ ਨੂੰ ਵੀ ਵੱਡੀ ਸਫਲਤਾ ਮਿਲੀ ਹੈ। ਦੱਸਦੇ ਕਿ ਬਰਨਾਲਾ ਦੇ ਵਿੱਚ ਪੁਲਿਸ ਦੇ ਵੱਲੋਂ ਇੱਕ ਨਸ਼ਾ ਤਸਕਰ ਨੂੰ ਗ੍ਰਿਫਤਾਰ ਕੀਤਾ ਗਿਆ। ਗਸ਼ਤ ਦੌਰਾਨ ਚੈਕਿੰਗ ਕੀਤੀ ਗਈ ਤੇ ਪੁਲਿਸ ਦੇ ਵੱਲੋਂ ਆਰੋਪੀ ਨੂੰ ਗ੍ਰਿਫਤਾਰ ਕੀਤਾ ਗਿਆ। ਆਰੋਪੀ ਦੀ ਪਹਿਚਾਣ ਸਲਵਿੰਦਰ ਸਿੰਘ ਵਜੋਂ ਹੋਈ ਹੈ, ਜੋ ਕਿ ਜਲੂਰ ਦਾ ਵਾਸੀ ਹੈ। ਫਿਲਹਾਲ ਪੁਲਿਸ ਨੇ ਉਸ ਨੂੰ ਕਾਬੂ ਕੀਤਾ ਹੈ ਤੇ ਉਸ ਦੇ ਕਬਜ਼ੇ ਚੋਂ 150 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਤੇ ਪੁਲਿਸ ਵੱਲੋਂ ਮੁਕੱਦਮਾ ਦਰਜ ਕਰਕੇ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਜੀ, ਇਹ ਥਾਣਾ ਮਹਿਲ ਕਲਾਂ ਦੇ ਵਿੱਚ ਸਾਡੇ ਐਸਐਚਓ ਸਾਹਿਬ ਨੇ ਆਪਣੀ ਟੀਮ ਦੇ ਨਾਲ Balwinder Singh alias Ladi, son of Bhola Singh, RO Jalur ਦਾ ਰਹਿਣ ਵਾਲਾ, ਇਹਨੂੰ ਮਹਿਲ ਕਲਾਂ ਦਾਣਾ ਮੰਡੀ ਦੇ ਵਿੱਚ ਆਪਣੀ ਇਹ ਗਸ਼ਤ ਦੇ ਦੌਰਾਨ ਚਾਂਸ ਦੇ ਵਿੱਚ ਇਹ ਜਦੋਂ ਮੋਟਰਸਾਈਕਲ ਲਾਈ ਖੜਾ ਸੀ ਤੇ ਭੱਜਣ ਲੱਗਾ ਤੇ ਇਹਨਾਂ ਨੇ ਆਪਣੇ ਸਾਥੀ ਕਰਮਚਾਰੀਆਂ ਦੀ ਮਦਦ ਦੇ ਨਾਲ ਉਹਨੂੰ ਕਾਬੂ ਕੀਤਾ, ਜਿਸ ਦੇ ਵਜੋਂ ਇਹਨਾਂ ਨੂੰ ਬਰਾਮਦੀ ਦੇ ਵਿੱਚੋਂ 150 ਗ੍ਰਾਮ ਹੈਰੋਇਨ ਬਲਵਿੰਦਰ ਸਿੰਘ ਏਲੀਅਸ ਲਾਡੀ ਤੋਂ ਬਰਾਮਦ ਹੋਈ, ਜਿਸ ਤੇ ਇਹਨਾਂ ਨੇ FIR lodge ਕੀਤੀ 94 ਡੇਟਡ 19/12/25, 21/61/85 NDPS act ਦੀ। ਤੇ ਦੋਸ਼ੀ ਦੀ ਜਿਹੜਾ ਅਕਿਊਜ਼ ਇਹਨਾਂ ਨੇ ਲਿੱਤਾ ਹੁਣ ਬਲਵਿੰਦਰ ਸਿੰਘ, ਇਹਨੂੰ ਕੋਰਟ 'ਚ ਪੇਸ਼ ਕਰਕੇ ਆਏ ਤੇ ਇਹਦੇ ਪੁਲਿਸ ਰਿਮਾਂਡ ਜਿਹੜਾ ਲਿੱਤਾ ਹੈ ਤੇ ਅੱਗੇ ਹੁਣ ਤਫਤੀਸ਼ ਦੇ ਵਿੱਚ ਕੋਈ ਵੀ ਇਹਦੇ ਨਾਲ ਜਿਹੜਾ ਸੰਬੰਧਿਤ ਲਿੰਕਡ ਜਿੰਨੇ ਵੀ ਹੋਣਗੇ, ਉਹ ਸਾਰਿਆਂ ਨੂੰ ਅਰੈਸਟ ਕੀਤਾ ਜਾਊਗਾ।
ਸਰ, ਇਹ ਕਿ ਜਿਹੜਾ ਜੋ ਚਿੱਟਾ ਸੀ ਸਰ, ਇਹ ਵੇਚਦਾ ਸੀ ਕਿ ਸਰ ਕਿਸ ਤਰ੍ਹਾਂ ਵੇਚਦਾ ਸੀ?
ਬਿਲਕੁਲ ਬਿਲਕੁਲ, ਇਹ ਵੇਚਣ ਵਾਸਤੇ 150 ਗ੍ਰਾਮ ਦੀ, ਮਤਲਬ ਤੁਸੀਂ ਆਪ ਸਮਝਦੇ ਹੋ 150 ਗ੍ਰਾਮ ਬਹੁਤ ਜ਼ਿਆਦਾ ਵੱਡੀ ਰਿਕਵਰੀ ਹੈ ਇਹ ਵੀ।
3 ਲੱਖ ਦਾ।
ਔਰ ਕਿਉਂਕਿ ਇਹ ਜਿਹੜਾ ਅੱਜ ਕੱਲ੍ਹ ਪਿੱਛੇ ਸਾਡਾ ਸਰਕਾਰ ਵੱਲੋਂ ਜਿਹੜਾ ਮਿਸ਼ਨ ਚੱਲ ਰਿਹਾ ਨਸ਼ਾ ਵਿਰੁੱਧ, ਤੇ ਉਹਦੇ ਤਹਿਤ ਸਾਡੀ ਪੁਲਿਸ ਵਰਕਿੰਗ ਦੇ ਵਿੱਚ ਬਹੁਤ ਜ਼ਿਆਦਾ ਪਹਿਲਾਂ ਤੋਂ ਹੀ ਇਹ ਤੇਜ਼ ਕੀਤਾ ਹੋਇਆ ਸਾਰਾ ਕੰਮ, ਉਹਦੀ ਗਤੀਵਿਧੀਆਂ ਦੇ ਵਿੱਚੋਂ ਅੱਜ ਦੀ ਜਿਹੜੀ ਇਹ ਰਿਕਵਰੀ ਹੈ, ਇਹ ਉਹਦੇ ਵਜੋਂ ਹੀ ਪ੍ਰਾਪਤ ਹੋਈ
ਤੇ ਸਰ, ਇਹਦੇ ਕੋਈ ਬੈਕਵਰਡ ਤੇ ਚੈੱਕ ਕੀਤਾ ਜਾਵੇ ਸਰ, ਇਹਦੇ ਕੋਈ ਪਹਿਲਾਂ ਕੋਈ ਇਸ ਤਰ੍ਹਾਂ ਦੇ ਕੋਈ ਮਾਮਲੇ ਦਰਜ ਹਨ?
ਹੈ। ਫਿਲਹਾਲ ਤਾਂ ਇਹਦੇ ਤੇ ਇਹੀ ਮੁਕੱਦਮਾ ਹੈ, ਪਰ ਇਹਦੀ ਹੁਣ ਬੈਕਗ੍ਰਾਉਂਡ ਸਾਰੀ ਚੈੱਕ ਕੀਤੀ ਜਾਊਗੀ ਤੇ ਇਹਦੇ ਅਗਲੇ ਪਿਛਲੇ ਸਾਰੇ ਲਿੰਕ ਡਿਵੈਲਪ ਕੀਤੇ ਜਾਣਗੇ ਤੇ ਫਿਰ ਉਸ ਤੋਂ ਬਾਅਦ ਜਿੰਨੇ ਵੀ ਕੋਈ ਹੋਰ ਧਿਆਨ ਵਿੱਚ ਆਉਂਦਾ, ਤੁਹਾਨੂੰ ਦੱਸਿਆ ਜਾਊਗਾ।
ਤੇ ਸਰ, ਹੋਰ ਕੋਈ ਪਬਲਿਕ ਨੂੰ ਮੈਸੇਜ ਸਰ, ਜਿਵੇਂ ਕੋਈ ਨਸ਼ਿਆਂ ਦੇ ਖਿਲਾਫ ਸਰ, ਕੀ ਦੇਣਾ ਚਾਹੋਗੇ?
ਦੇਖੋ, ਯੁੱਧ ਨਸ਼ਿਆਂ ਵਿਰੁੱਧ ਸਰਕਾਰ ਵੱਲੋਂ ਚਲਾਈ ਹੋਈ ਮੁਹਿੰਮ ਦੇ ਵਿੱਚ ਪਬਲਿਕ ਨੂੰ ਅਸੀਂ ਗਾਹੇ ਬਗਾਹੇ ਹਮੇਸ਼ਾ ਜਾਗਰੂਕ ਕਰਦੇ ਆ ਰਹੇ ਹਾਂ। ਅੱਜ ਵੀ ਅਸੀਂ ਇਹੀ ਕਹਿ ਰਹੇ ਹਾਂ ਤੁਹਾਡੇ ਰਾਹੀਂ, ਔਰ ਤੁਹਾਡੇ ਰਾਹੀਂ ਮੈਸੇਜ ਵੀ ਮਿਲਦਾ ਕਿ ਅੱਗੇ ਨਾਲੋਂ ਠੱਲ੍ਹ ਪੈ ਚੁੱਕੀ ਹੈ। ਉਹ ਮੈਸੇਜ ਮਿਲਣ ਤੇ ਸਾਨੂੰ ਵੀ ਬੜੀ ਐਨਰਜੀ ਮਿਲਦੀ ਹੈ ਤੇ ਸਾਡੇ ਜਿਹੜੇ ਪੁਲਿਸ ਦੇ ਜਵਾਨ ਨੇ ਔਰ ਸਾਡੇ ਜਿਵੇਂ ਐਸਐਚਓ ਸਾਹਿਬ ਨੇ, ਸੀਆਈਏ ਸਟਾਫ ਹੈ, ਇਹ ਹੋਰ ਵੱਧ ਚੜ੍ਹ ਕੇ ਐਨਰਜੀ ਦੇ ਨਾਲ ਕੰਮ ਕਰਦਾ ਹੈ ਤੇ ਪਬਲਿਕ ਨੂੰ ਵੀ ਇਸ ਗੱਲ ਦੇ ਵਿੱਚ ਬੜੀ ਇੱਕ ਰਸਤਾ ਮਿਲ ਰਿਹਾ। ਔਰ ਅਸੀਂ ਵੀ ਚਾਹਾਂਗੇ ਕਿ ਜਿਹੜੇ ਗੁੰਮਰਾਹ ਹੋਏ ਹੋਏ ਨੌਜਵਾਨ ਨੇ ਔਰ ਜਿਹੜੇ ਕਿ ਰਸਤਾ ਭਟਕ ਚੁੱਕੇ ਨੇ, ਉਹਨਾਂ ਨੂੰ ਸਿੱਧੇ ਰਾਹ ਪੈ ਜਾਣਾ ਚਾਹੀਦਾ, ਕਿਉਂਕਿ ਸਰਕਾਰ ਵੱਲੋਂ ਚਲਾਈ ਹੋਈ ਮੁਹਿੰਮ ਜਿਹੜੀ ਕਿ ਡੀਸੀ ਸਾਹਿਬ ਵੱਲੋਂ ਔਰ ਸੀਐਮਓ ਵੱਲੋਂ ਔਰ ਸਾਡੇ ਡਿਪਾਰਟਮੈਂਟ ਵੱਲੋਂ ਹਮੇਸ਼ਾ ਹੀ ਇਹਨਾਂ ਦੀ ਹੈਲਪ ਕੀਤੀ ਜਾਂਦੀ ਹੈ। ਜਿਹੜਾ ਦਿਲੋਂ ਛੱਡਣ ਦੀ ਉਮੀਦ ਦੇ ਨਾਲ ਆਉਂਦਾ ਤੇ ਅਸੀਂ ਉਹਦੀ ਦਿਲੋਂ ਪੁਰਜੋਰ ਹਮੇਸ਼ਾ ਹੀ ਹੈਲਪ ਕਰਦੇ ਆ ਰਹੇ ਹਾਂ, ਹੋਰ ਵੀ ਕਰਾਂਗੇ।
ਜਿਹੜੇ ਛੱਡਣਾ ਚਾਹੁੰਦੇ ਨੇ ਸਰ, ਉਹ ਕਿੱਥੇ ਸੰਪਰਕ ਕਰ ਸਕਦੇ ਨੇ ਜਾ ਕੇ?
ਉਹ ਦੇਖੋ ਜੀ, ਜੇ ਤਾਂ ਸਿੱਧਾ ਆ ਸਕਦਾ, ਸਾਡੇ ਹਸਪੀਟਲ ਦੇ ਵਿੱਚ ਵੀ ਕੇਂਦਰ ਬਣੇ ਹੋਏ ਨੇ ਉਹਨਾਂ ਨੂੰ, ਤੇ ਸਾਡੇ ਨਾਲ ਵੀ ਸੰਪਰਕ ਕਰ ਸਕਦਾ, ਕਿਸੇ ਨਾਲ ਵੀ ਸਾਡੇ ਪੁਲਿਸ ਡਿਪਾਰਟਮੈਂਟ ਦੇ ਵਿੱਚ ਵੀ ਕਰ ਲਵੇ, ਚਾਹੇ ਡੀਸੀ ਸਾਹਿਬ ਦੇ ਆਫਿਸ ਕਰ ਲਵੇ, ਤਾਂ ਉਹਨੂੰ ਮਤਲਬ ਉੱਥੇ ਲਿਆ ਕੇ ਉਹਦੀ ਹੈਲਪ ਕੀਤੀ ਜਾਂਦੀ।